ਕਿੱਕਲੀ ਕਲੀਰ ਦੀ, ਭੈਣ ਦੀ ਨਾ ਵੀਰ ਦੀ ਤੇ ਨਾ ਹੀ ਸੁਖਬੀਰ ਦੀ। ਕਿੱਕਲੀ ਕਲੀਰ ਦੀ, ਭੈਣ ਦੀ ਨਾ ਵੀਰ ਦੀ, ਨਾ ਹੀ ਸੁਖਬੀਰ ਦੀ। ਗੱਲ ਝੰਡੇ ਪੰਡ ਦੀ, ਚਿੱਟੇ ਨੂੰ ਮੁਕਾਉਣ ਵਾਲੀ ਵੀਰ ਗਈ ਓ ਵੀਰ ਗਈ, ਝੰਡੇ ਤੋਂ ਵੀ ਵੀਰ ਗਈ। ਫਿਰ ਹੁਣ ਕੀ ਕਰਦਾ? ਉਹ ਚੁਟਕਲੇ ਸੁਣਾਈ ਜਾਂਦਾ, ਗੱਲ ਹਾਸੇ ਪਾਈ ਜਾਂਦਾ, ਲੋਕਾਂ ਨੂੰ ਪਿੱਛੇ ਲਾਈ ਜਾਂਦਾ। ਚਿੱਟਾ ਉਵੇਂ ਹੀ ਵਿਕਦਾ, ਚਿੱਟਾ ਉਵੇਂ ਹੀ ਵਿਕਦਾ ਤੇ ਰੰਗਲਾ ਪੰਜਾਬ ਓਏ ਭੰਗੂਆ ਰੰਗਲਾ ਨਹੀਂ ਦਿਸਦਾ, ਰੰਗਲਾ ਨਹੀਂ ਦਿਸਦਾ। ਕੀ ਆ, ਚਿੱਟੇ ਨੂੰ ਮੁਕਾਉਣ ਵਾਲਾ ਵਾਅਦਾ ਝੂਠਾ ਪੈ ਗਿਆ, ਲਾਰੇ ਲੱਪੇ ਲਾ ਕੇ ਰਾਜ ਭਾਗ ਲੈ ਕੇ ਬਹਿ ਗਿਆ। ਵਿਕੇ ਹੁਣ ਕਿਹਦਾ ਚਿੱਟਾ, ਵਿਕੇ ਹੁਣ ਕਿਹਦਾ ਚਿੱਟਾ? ਉਹ ਨਵੀਂ ਕਿੱਕਲੀ 'ਚ ਤਾਂ ਜ਼ਿਕਰ ਹੀ ਹੈ ਨਹੀਂ। ਵਿਕੇ ਹੁਣ ਕਿਹਦਾ ਚਿੱਟਾ, ਕਿੱਕਲੀ 'ਚ ਜ਼ਿਕਰ ਹੈ ਨਹੀਂ। ਉਹ ਭੰਗੂਆ, ਸਰਕਾਰਾਂ ਨੂੰ ਪੰਜਾਬ ਦਾ ਫਿਕਰ ਹੈ ਨਹੀਂ, ਕੁਰਸੀ ਦਾ ਫਿਕਰ ਹੈ, ਪੰਜਾਬ ਦਾ ਫਿਕਰ ਹੈ ਨਹੀਂ।